ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ PENDU ZIMIDAAR Facebook page ਜਾਂ YouTube channel ਦੇ ਰਾਹੀਂ ਇਸ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਅੱਜ ਆਪਾਂ ਤੁਹਾਨੂੰ ਸੂਰੇ ਵਾਲੀ ਬਲੱਡ ਲਾਈਨ ਦਾ ਬਹੁਤ ਜ਼ਿਆਦਾ ਚੰਗਾ ਸੋਹਣਾ ਨੁਕਰਾ ਘੋੜਾ ਦਿਖਾਉਣਾ, ਜਿਹੜਾ ਕਿ ਬਾਈ ਵਰਗਿਆਂ ਨੇ ਸੇਲ ਕਰਨਾ। ਗੁਲਜ਼ਾਰ ਘੋੜੇ ਦਾ ਪੋਤਾ ਮਿੱਤਰੋ ਇਹ, ਤੇ ਸੂਰੇ ਵਾਲੇ ਪਿੰਡ ਦੇ ਵਿੱਚ ਜਿਹੜਾ ਹੁਣ ਪਾਰਸ ਘੋੜਾ ਗਾ, ਬੜਾ ਫੇਮਸ ਘੋੜਾ, ਜਿਹਦੇ ਚੰਗੇ ਚੰਗੇ ਸਾਹਣ ਬਣੇ ਆ। ਗੁਲਜ਼ਾਰ ਤੋਂ ਬਾਅਦ ਉਹ ਘੋੜਾ ਵੀ ਪਾਰਸ ਬੜਾ ਫੇਮਸ ਹੋਇਆ। ਸੋ ਉਸ ਪਾਰਸ ਘੋੜੇ ਦਾ ਬੱਚਾ ਮਿੱਤਰੋ ਇਹ। ਤਕਰੀਬਨ ਸਾਰੇ ਭਰਾ ਇਸ ਬਲੱਡ ਲਾਈਨ ਤੋਂ ਤਾਂ ਚੰਗੀ ਤਰ੍ਹਾਂ ਵਾਕਫ ਹੈਗੇ ਹੀ ਨੇ। ਸੋ ਪਾਰਸ ਦਾ ਬੱਚਾ ਇਹ ਤੇ ਗੁਲਜ਼ਾਰ ਦਾ ਪੋਤਾ ਮਿੱਤਰੋ। ਉਮਰ ਇਹਦੀ 5 ਸਾਲ ਆ ਤੇ ਕੱਦ 65 ਇੰਚ ਆ। ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ, ਗੁਲਾਬੀਪਣ ਘੋੜੇ ਦੇ ਵਿੱਚ ਬਹੁਤ ਜ਼ਿਆਦੇ ਆ। ਜੇ ਆਪਾਂ ਇਹਦੀ ਮਾਂ ਵਾਲੀ ਸਾਈਡ ਤੋਂ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਇਹਦੀ ਮਾਂ ਕਾਲੀ ਚੰਬੀ ਘੋੜੀ ਆ, ਭਾਨੇ ਵਾਲੇ ਦੀ ਡਾਇਰੈਕਟ। 24-25 ਸਾਲ ਉਮਰ ਦੀ ਘੋੜੀ ਆ ਦੋਸਤੋ, ਪੁਰਾਣੀ ਖਾਨਦਾਨੀ ਘੋੜੀ ਆ। ਸੋ ਦੋਨੇ ਪਾਸਿਆਂ ਤੋਂ ਘੋੜੇ ਦਾ ਖਾਨਦਾਨ ਬੜਾ ਚੰਗਾ, ਘੋੜਾ ਆਪ ਵੀ ਬਹੁਤ ਵਧੀਆ ਤੇ ਇਹਦੇ ਰਿਜ਼ਲਟ ਵੀ ਚੰਗੇ ਆ ਗਏ। ਜਿੰਨੇ ਕੁ ਬੱਚੇ ਆਏ ਆ ਪੂਰੇ ਸੋਹਣੇ ਆਏ ਆ। ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਸਟੱਡ ਸਰਵਿਸ ਵਾਸਤੇ ਘੋੜਾ ਖਰੀਦਣਾ ਚਾਹੁੰਦਾ ਮਿੱਤਰੋ, ਚੰਗੇ ਖਾਨਦਾਨ ਦਾ, ਸੋ ਬਾਈ ਚਮਕੌਰ ਨੂੰ ਕਾਲ ਕਰ ਲਿਓ। ਪਿੰਡ ਅੱਕਾਂ ਵਾਲੀ, ਗੰਗਾਨਗਰ ਏਰੀਏ ਦੇ ਵਿੱਚ ਆ ਪਿੰਡ ਇਹ। ਗੰਗਾਨਗਰ ਤੋਂ ਜਦੋਂ ਆਪਾਂ ਹਨੂੰਮਾਨਗੜ੍ਹ ਵਾਲੀ ਸਾਈਡ ਨੂੰ ਜਾਂਦੇ ਹਾਂ ਤਾਂ ਗੰਗਾਨਗਰ ਤੋਂ ਤਕਰੀਬਨ ਮੇਰਾ ਖਿਆਲ ਆ ਇਹ 12-13 ਕਿਲੋਮੀਟਰ ਦੂਰ ਹੋਣਾ ਪਿੰਡ। ਅੱਕਾਂ ਵਾਲੀ ਪਿੰਡ ਆ ਬਾਈ ਚਮਕੌਰ ਦਾ। ਕੰਟੈਕਟ ਨੰਬਰ ਨੋਟ ਕਰ ਲਓ, 6367709529। ਘੋੜਾ ਬਣਤਰਾਂ ਦਾ ਵੀ ਬਹੁਤ ਜ਼ਿਆਦਾ ਚੰਗਾ, ਦੋਵੇਂ ਅੱਖਾਂ ਤੋਂ ਬਿੱਲਾ ਗਾ, ਇੱਕੋ ਜਿਹੀਆਂ ਅੱਖਾਂ ਨੇ ਦੋਵੇਂ ਬਿੱਲੀਆਂ ਤੇ ਮਾੜੇ ਮੋਟੇ ਕਹਿਰੇ ਸਪੌਟ ਜ਼ਰੂਰ ਹੈਗੇ ਆ, ਵੈਸੇ ਕੋਈ ਬਾਹਲੀ ਫੁਲਕਾਰੀ ਹੈ ਨਹੀਂ। ਬਾਕੀ ਨਵਾਂ ਹਾਣਾ, 5 ਸਾਲ ਉਮਰ ਆ ਤੇ ਹਜੇ ਘੋੜੇ ਦੇ ਵਿੱਚ ਜਦੋਂ ਹੋਰ ਵੀ ਵਜਨ ਪੈ ਗਏ ਨੇ, ਹੋਰ ਚੌੜਾ ਹੋ ਜਾਣਾ। 65 ਇੰਚ ਹਾਈਟ ਆ ਘੋੜੇ ਦੀ, ਬਣਤਰਾਂ ਦਾ ਚੰਗਾ ਗਾ। ਪਿੱਠ ਪੁੜੇ ਦਾ ਤੁਸੀਂ ਦੇਖ ਸਕਦੇ ਹੋ ਆ, ਕੰਨ ਕੁੰਨ ਤੁਸੀਂ ਦੇਖੋ ਵੀਡੀਓ ਦੇ ਵਿੱਚ, ਪੈਰਾਂ ਪੂਰਾਂ ਦਾ, ਸੁੰਬਾਂ ਦਾ ਮਜ਼ਬੂਤ ਬਹੁਤ ਆ। ਸੋ ਬਾਈ ਚਮਕੌਰ ਨੂੰ ਕਾਲ ਕਰ ਲਿਓ ਜਿਹਨੇ ਗੁਲਜ਼ਾਰ ਬਲੱਡ ਲਾਈਨ ਦਾ ਪਾਰਸ ਘੋੜੇ ਦਾ ਬੱਚਾ ਖਰੀਦਣਾ ਹੋਇਆ ਮਿੱਤਰੋ। ਘੋੜੇ ਦੀ ਹਾਈਟ ਵੀ ਚੰਗੀ ਆ, ਸੋਹਣਾ ਸੁਨੱਖਾ ਘੋੜਾ ਗਾ, ਰਿਜ਼ਲਟ ਵੀ ਇਹਦੇ ਚੰਗੇ ਆ ਗਿਆ। ਤੇ ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊ। ਤੇ ਵਿੱਚ ਕਈ ਭਰਾ ਚਾਹਵਾਨ ਹੁੰਦੇ ਨੇ ਵੀ ਸਵਾਰੀ ਕਰਨ ਨੂੰ, ਜਾਂ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਵੀ ਪੁੱਛ ਲੈਂਦੇ ਆ ਭਰਾ ਵੀਡੀਓ ਦੇਖ ਕੇ ਵੀ ਬਾਈ ਘੋੜਾ ਤੁਰਦਾ ਹੈਗਾ, ਬਿਠਾਉਂਦਾ ਬਠਾਉਂਦਾ ਹੈਗਾ। ਸੋ ਸਵਾਰੀ ਦੇ ਹੱਕ ਨੂੰ ਚੰਗਾ ਘੋੜਾ, ਚਾਲ ਚੂਲ ਕੱਢਿਆ ਹੋਇਆ, ਸੋਹਣਾ ਤੋਰਾ ਤੁਰਦਾ। ਤੇ ਫੋਨ ਲਾ ਲਿਓ ਚਮਕੌਰ ਨੂੰ, ਸਕਰੀਨ ਤੇ ਆਪਾਂ ਨੰਬਰ ਦੇਤਾ। ਗੰਗਾਨਗਰ ਏਰੀਆ ਬਾਈ ਦਾ, ਅੱਕਾਂ ਵਾਲੀ ਪਿੰਡ ਆ।